ਅੱਜ ਦੀ ਵੀਡੀਓ ਆਪਾਂ ਥੋੜੀ ਆਪਣੀਆਂ ਪੁਰਾਣੀਆਂ ਵੀਡੀਓ ਤੋਂ ਹਟ ਕੇ ਕਰਾਂਗੇ। ਤੁਸੀਂ ਧਿਆਨ ਨਾਲ ਦੇਖਿਓ, ਗੱਲ ਸਮਝਣ ਵਾਲੀ ਆ। ਜੇਕਰ ਤੁਹਾਡੇ ਬਟੂਏ ਵਿੱਚ ਟੁੱਟੇ ਹੋਏ ਕੁਝ ਰੁਪਈਏ ਪਏ ਆ, ਇਹ ਤੁਹਾਨੂੰ ਕਰੋੜਪਤੀ ਬਣਾ ਸਕਦੇ ਆ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਤੁਹਾਨੂੰ ਇਹ ਬਿਲਕੁਲ ਅਜੀਬ ਲੱਗਿਆ ਹੋਵੇਗਾ, ਪਰ ਮੁੰਬਈ ਵਿੱਚ ਇੱਕ ਟੀਚਰ ਨੇ ਉੱਨੀ ਸੌ ਅਠਾਨਵੇਂ ਤੋਂ ਆਪਣੇ ਬੱਚੇ ਦੇ ਟਿਫਨ ਚੋਂ ਰੁਪਿਆ ਚਵਾਨੀ ਕਰ ਕਰਕੇ ਪੈਸੇ ਬਚਾਏ। ਮਹੀਨੇ ਦੇ ਲਾਸਟ ਵਿੱਚ ਉਹ ਇਹੀ ਪੈਸੇ ਆਪਣੇ ਘਰ ਵਾਲੇ ਨੂੰ ਦੇ ਦਿੰਦੀ ਸੀ। ਉਹ ਉਸ ਦੇ ਇਸ ਪੈਸਿਆਂ ਨੂੰ ਮਿਊਚੁਅਲ ਫੰਡ ਵਿੱਚ ਇਨਵੈਸਟ ਕਰ ਦਿੰਦਾ ਸੀ। ਫਿਰ ਜਾਣਦੇ ਹੋ ਕੀ ਹੋਇਆ? ਜਦੋਂ ਦੋ ਹਜ਼ਾਰ ਤੇਈ ਵਿੱਚ ਉਸ ਦਾ ਮੁੰਡਾ ਇੰਜੀਨੀਅਰਿੰਗ ਕੰਪਲੀਟ ਕਰਕੇ ਬਾਹਰ ਗਿਆ ਤਾਂ ਉਸ ਟੀਚਰ ਦੇ ਪੋਰਟਫੋਲੀਓ ਵਿੱਚ ਇੱਕ ਕਰੋੜ ਤੋਂ ਵੀ ਵੱਧ ਪੈਸੇ ਸਨ। ਹੋ ਗਏ ਨਾ ਹੈਰਾਨ, ਕਿਵੇਂ ਭਾਨ ਇਕੱਠੀ ਕਰ ਕਰਕੇ ਉਹਨਾਂ ਨੇ ਇੱਕ ਕਰੋੜ ਰੁਪਈਆ ਬਣਾ ਲਿਆ। ਇਸ ਬਾਰੇ ਅੱਗੇ ਵੀਡੀਓ ਵਿੱਚ ਵਿਸਤਾਰ ਨਾਲ ਗੱਲ ਕਰਦੇ ਹਾਂ ਕਿ ਇਹ ਕਿਵੇਂ ਸੰਭਵ ਹੈ। ਜੇਕਰ ਗੱਲ ਕਰੀਏ ਤਾਂ ਅੱਜ ਨੱਬੇ ਪਰਸੈਂਟ ਲੋਕ ਇਹ ਨਹੀਂ ਜਾਣਦੇ ਕਿ ਉਹਨਾਂ ਦੀ ਡੇਲੀ ਫਿਜ਼ੂਲ ਖਰਚੇ ਹੀ ਉਹਨਾਂ ਦੀ ਗਰੀਬੀ ਦਾ ਮੁੱਖ ਕਾਰਨ ਹੈ। ਇਹ ਵੀਡੀਓ ਧਿਆਨ ਨਾਲ ਦੇਖਿਓ, ਤੁਹਾਨੂੰ ਸਭ ਪਤਾ ਲੱਗ ਜਾਵੇਗਾ ਕਿ ਡੇਲੀ ਦੇ ਥੋੜੇ ਜਿਹੇ ਪੈਸੇ ਬਚਾ ਕੇ ਹੀ ਤੁਸੀਂ ਕਰੋੜਪਤੀ ਬਣ ਸਕਦੇ ਹੋ। ਯਕੀਨ ਨਹੀਂ ਆਉਂਦਾ ਤਾਂ ਆਪਾਂ ਇੱਕ ਐਕਸਪੈਰੀਮੈਂਟ ਕਰ ਲੈਂਦੇ ਹਾਂ।